Ajnala ਦੇ SHO ਮਨਜਿੰਦਰ ਸਿੰਘ ਨੂੰ ਉਸ ਵੇਲੇ ਸਸਪੈਂਡ ਕੀਤਾ ਗਿਆ ਸੀ ਜਦੋਂ ਉਸ ਨੂੰ ਨਸ਼ੇ ਦੇ ਕੇਸ 'ਚ ਸੱਤ ਲੱਖ ਰੁਪਏ ਦੀ ਰਿਸ਼ਵਤ ਲੈਂਦੇ ਰੰਗੇ ਹੱਥੀਂ ਕਾਬੂ ਕੀਤਾ ਗਿਆ ਸੀ। ਦਰਅਸਲ ਐਨਡੀਪੀਐਸ ਐਕਟ ਦੇ ਆਰੋਪੀ ਦੀ ਮਦਦ ਕਰਨ ਦੇ ਬਦਲੇ ਸੱਤ ਲੱਖ ਰੁਪਏ ਦੀ ਰਿਸ਼ਵਤ ਲੈਣ ਦੇ ਇਲਜ਼ਾਮ 'ਚ Ajnala ਥਾਣੇ ਦੇ SHO ਮਨਜਿੰਦਰ ਸਿੰਘ ਨੂੰ ਨੌਕਰੀ ਤੋਂ ਡਿਸਮਿਸ ਕਰਨ ਦੇ ਬਾਅਦ ਮਾਨਯੋਗ ਅਦਾਲਤ ਨੇ ਦੋ ਦਿਨ ਦੇ ਪੁਲਿਸ ਰਿਮਾਂਡ ਤੇ ਭੇਜਿਆ ਸੀ, ਜਿਸ ਵਿੱਚ ਪੁਲਿਸ ਨੇ ਕਈ ਖੁਲਾਸੇ ਵੀ ਕੀਤੇ। ਹੁਣ ਇਸ ਵਿੱਚ ਹੀ ਪੁਲਿਸ ਦੁਆਰਾ ਰਿਸ਼ਵਤਖੋਰ SHO ਦੇ ਸਾਥੀ ਕਰਮਚਾਰੀ ਡਰਾਈਵਰ ਨੂੰ ਵੀ ਗ੍ਰਿਫਤਾਰ ਕਰ ਅਦਾਲਤ 'ਚ ਪੇਸ਼ ਕੀਤਾ ਗਿਆ ਹੈ।
ਸਾਬਕਾ SHO ਮਨਜਿੰਦਰ ਸਿੰਘ ਦਾ ਦੁ- ਰਿਮਾਂਡ ਲੈਣ ਲਈ ਅੱਜ ਉਹਨਾਂ ਨੇ ਅਹ, ਪੁਲਿਸ ਰਿਮਾਂਡ ਲੈਣ ਲਈ ਜੱਜ ਸਾਹਿਬ ਦੇ ਪੇਸ਼ ਕੀਤਾ ਹੈ ਡਿਊਟੀ ਮੈਜਿਸਟ੍ਰੇਟ ਸ਼੍ਰੀ ਰਾਮਪਾਲ ਜੀ ਦੀ ਕੋਰਟ ਦੇ ਵਿੱਚ, ਜਿੱਥੇ ਅੱਜ ਦਲੀਲਾਂ ਹੋਈਆਂ। ਉਹਨਾਂ ਕਿਹਾ ਜੀ ਇੱਕ ਭਿੱਖੀਵਿੰਡ ਤੋਂ ਗੱਡੀ ਵੀ ਆ, ਉਹ ਇਹ ਲੈ ਕੇ ਆਏ ਸੀ। ਇਹਨਾਂ ਚਾਰ ਸੌ ਨੌਂ ਇੱਕ ਸੌ ਵੀਹ ਵੀਹ ਦਾ ਵਾਧਾ ਵੀ ਕੀਤਾ ਆ, ਪਰੰਤੂ ਸਾਡੀਆਂ ਦਲੀਲਾਂ ਨਾਲ ਸਹਿਮਤ ਹੁੰਦੇ ਜੱਜ ਸਾਹਿਬ ਕਿ ਅਸੀਂ ਕਿਹਾ, ਇਹਨਾਂ ਵੱਲੋਂ ਮੈਂ ਪੇਸ਼ ਹੋਇਆ, ਕਿਹਾ ਕਿ ਅੱਜ ਤੱਕ ਦੱਸਣ ਚਾਰ ਪੰਜ ਦਿਨ ਹੋ ਗਏ ਇਹਨਾਂ ਦੀ ਕਸਟਡੀ ਦੇ ਵਿੱਚ ਕੋਈ ਵੀ ਰਿਕਵਰੀ ਹੋਵੇ, ਇਹ ਤੇ ਬਸ ਝੂਠ ਹੀ ਇਹਨਾਂ ਨੂੰ ਫਸਾਉਣਾ ਚਾਹੁੰਦੇ ਆ। ਸਾਡੀਆਂ ਜਿਹੜੀਆਂ ਧਿਰ, ਅ, ਦਲੀਲਾਂ ਨਾਲ ਸਹਿਮਤ ਹੁੰਦੇ ਹੋਏ ਜੱਜ ਸਾਹਿਬ ਨੇ ਅੱਜ ਡਿਕਲਾਈਨ ਕਰ ਦਿੱਤੀ ਆ ਤੇ ਮਨਜਿੰਦਰ ਸਿੰਘ ਉਹਨਾਂ ਨੂੰ ਜਿਹੜਾ ਆ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜ ਦਿੱਤਾ ਹੈ।
ਜਾਣਕਾਰੀ ਮੁਤਾਬਿਕ ਪੁਲਿਸ ਨੇ SHO ਦਾ ਪੁਲਿਸ ਰਿਮਾਂਡ ਮੰਗਿਆ ਸੀ, ਪਰ ਮਾਨਯੋਗ ਜੱਜ ਨੇ SHO ਤੇ ਉਸ ਦੇ ਨਾਲ ਡਰਾਈਵਰ ਨੂੰ ਨਿਆਇਕ ਹਿਰਾਸਤ 'ਚ ਭੇਜ ਦਿੱਤਾ ਹੈ। ਦੱਸਿਆ ਜਾ ਰਿਹਾ ਹੈ ਕਿ ਭਿੱਖੀਵਿੰਡ ਤੋਂ ਮਾਲ ਵਿਭਾਗ ਦੀ ਗੱਡੀ ਦਾ ਇਸਤੇਮਾਲ ਕੀਤਾ ਗਿਆ ਸੀ ਤੇ ਜਿਸ ਸਬੰਧ 'ਚ ਇਹਨਾਂ ਦੇ ਜੁਰਮ 'ਚ ਹੋਰ ਵਾਧਾ ਹੋਇਆ ਹੈ। ਖੈਰ, ਹਾਲੇ ਜਾਂਚ ਜਾਰੀ ਹੈ ਤੇ ਜਾਂਚ ਤੋਂ ਬਾਅਦ ਹੋਰ ਵੀ ਕਈ ਖੁਲਾਸੇ ਹੋ ਸਕਦੇ ਨੇ। Ajnala ਤੋਂ ਵਿਸ਼ਾਲ ਸ਼ਰਮਾ ਦੀ ਰਿਪੋਰਟ, Daily Post Punjabi.
ਜੇ ਤੁਹਾਡੇ ਹੈ ਆਇਲਸ ਵਿੱਚ ਛੇ ਈਚ ਬੈਂਡ ਤੇ ਤੁਹਾਡੇ ਕੋਲ ਹੈ ਕੈਨੇਡਾ ਵਿੱਚ ਸੈਟਲ ਹੋਣ ਦਾ ਸੁਨਹਿਰੀ ਮੌਕਾ, S D S ਪ੍ਰਣਾਲੀ ਦੇ ਤਹਿਤ ਅਪਲਾਈ ਕਰਕੇ ਤੁਸੀਂ ਕੈਨੇਡਾ ਸਟੂਡੈਂਟ ਵੀਜ਼ਾ ਹਾਸਲ ਕਰ ਸਕਦੇ ਹੋ। ਮਿਲੋ ਸਾਡੀ ਐਕਸਪਰਟ ਪਿਰਾਮਿਡ ਈ ਸਰਵਿਸਿਜ਼ ਦੀ ਟੀਮ ਨੂੰ, ਜਿਹਨੂੰ ਚੌਦਾਂ ਸਾਲ ਅਤੇ ਪੱਚੀ ਹਜ਼ਾਰ ਐਪਲੀਕੇਸ਼ਨਸ ਦਾ ਤਜਰਬਾ ਹੈ।